ਬਠਿੰਡਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਚਾਈਨਾ ਡੋਰ ਦੀ ਪਾਬੰਦੀ ਨੂੰ ਲੈ ਕੇ ਬੜੀ ਸਖਤੀ ਜਿਹੜੀ ਹੈ ਦਿਖਾਈ ਜਾ ਰਹੀ ਹੈਗੀ ਹੈ। ਹੁਣ ਤਾਂ ਜਿਹੜੇ ਅਦਰ ਸਟੇਟਸ ਤੋਂ ਬਠਿੰਡੇ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਆ ਕੇ ਡੋਰਾਂ ਵੇਚ ਰਹੇ ਸੀ, ਉਹਨਾਂ ਦੇ ਉੱਤੇ ਵੀ ਕੜੀ ਅੱਖ ਹੈ ਪੁਲਿਸ ਦੀ। ਹੁਣ ਕਾਲਿਆਂਵਾਲੀ ਹਰਿਆਣਾ ਤੋਂ ਦੋ ਜਣੇ ਆ ਕੇ ਇੱਥੇ ਚਾਈਨਾ ਡੋਰ ਵੇਚ ਰਹੇ ਸੀ, ਜਿਨ੍ਹਾਂ ਨੂੰ 100 ਤੋਂ ਉੱਤੇ ਜਿਹੜਾ ਗੱਟੂਆਂ ਦੇ ਸਮੇਤ ਪੁਲਿਸ ਨੇ ਕਾਬੂ ਕੀਤਾ ਹੈਗਾ ਤੇ ਉਹਨਾਂ ਦੇ ਉੱਤੇ ਨੋਨ ਬੇਲੇਬਲ, ਗੈਰ ਜ਼ਮਾਨਤੀ ਧਾਰਾਵਾਂ ਲਗਾ ਕੇ ਤੇ ਮਾਮਲਾ ਦਰਜ ਕੀਤਾ ਹੈਗਾ। ਲੇਕਿਨ ਬਾਵਜੂਦ ਇਸ ਦੇ ਪੇਰੈਂਟਸ ਨੂੰ ਤੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਮੁੰਡੇ ਹੈਗੇ ਆ ਤੇ ਬੱਚੇ ਹੈਗੇ ਆ, ਉਹਨਾਂ ਨੂੰ ਅਵੇਅਰਨੈਸ ਦੀ ਬੜੀ ਘਾਟ ਹੈਗੀ ਆ। ਉਹ ਚਾਈਨਾ ਡੋਰ ਜਿਹੜੀ ਹੈਗੀ ਹੈ, ਫੇਰ ਨਾ ਕਿਸੇ ਨਾ ਕਿਸੇ ਤਰੀਕੇ ਨਾਲ, ਗੁਪਚੁਪ ਤਰੀਕੇ ਦੇ ਨਾਲ ਉਹ ਖਰੀਦ ਰਹੇ ਆ। ਅੱਜ ਸੰਡੇ ਦਾ ਦਿਨ ਹੋਣ ਦੇ ਕਰਕੇ ਜਿਹੜੀ ਪਤੰਗਬਾਜ਼ੀ ਹੈਗੀ ਹੈ, ਕਿਉਂਕਿ ਬਸੰਤ ਨੇੜੇ ਹੈ, ਤਾਂ ਸੰਡੇ ਨੂੰ ਤਾਂ ਖਾਸ ਕਰਕੇ ਜਿਹੜੀ ਜ਼ਿਆਦਾ ਪਤੰਗਬਾਜ਼ੀ ਕੀਤੀ ਜਾਂਦੀ ਹੈ। ਅੱਜ ਵੀ ਦੇਖਣ ਦੇ ਵਿੱਚ ਇਹ ਆਇਆ ਹੈਗਾ ਕਿ 90-95% ਜਿਹੜਾ ਹੈਗਾ ਲੋਕਾਂ ਦੇ ਕੋਲ ਚਾਈਨਾ ਡੋਰ ਦੇ ਗੱਟੂ ਸੀਗੇ ਤੇ ਪਲਾਸਟਿਕ ਦੇ ਗੱਟੂ ਦੇ ਨਾਲ ਜਿਹੜੀ ਉਹ ਡੋਰਾਂ ਦੇ ਨਾਲ ਉਹ ਉਡਾ ਰਹੇ ਹੈਗੇ ਤੇ ਘਟਨਾਵਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ। ਚਾਈਨਾ ਡੋਰ ਗਲੇ ਦੇ ਵਿੱਚ ਜਾਂ ਮੂੰਹ ਦੇ ਉੱਤੇ ਲੱਗ ਕੇ ਬੜੀਆਂ ਗੰਭੀਰ ਸੱਟਾਂ ਵੱਜ ਰਹੀਆਂ ਲੋਕਾਂ ਤੇ, ਪੰਛੀਆਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਹੈਗਾ। ਇਸ ਤੋਂ ਪਹਿਲਾਂ ਕਿ ਹੋਰ ਜਿਹੜਾ ਵੱਡੇ ਨੁਕਸਾਨ ਬਠਿੰਡੇ ਦੇ ਵਿੱਚ ਵੀ ਹੋ ਜਾਣ, ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ ਹੈ ਕਿ ਜਿਹੜੇ ਲੋਕ ਚਾਈਨਾ ਡੋਰ ਦੇ ਨਾਲ ਪਤੰਗਾਂ ਉਡਾ ਰਹੇ ਆ ਛੱਤ ਦੇ ਉੱਤੇ, ਜੇ ਬੱਚੇ ਉਡਾ ਰਹੇ ਆ ਤਾਂ ਉਹਨਾਂ ਦੇ ਪੇਰੈਂਟਸ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਉੱਤੇ ਸਪੈਸ਼ਲ ਰੇਡਸ ਮਾਰਨ ਵਾਸਤੇ ਜਿਹੜਾ ਹੈਗਾ ਕੋਈ ਸਿਸਟਮ ਬਣਾਇਆ ਜਾਵੇ।
ਆਨਲਾਈਨ ਬੜਾ ਵਿਕਰੀ ਹੋ ਰਹੀ ਹੈ ਨਾ, ਆਨਲਾਈਨ ਵੀ ਹੋ ਰਹੀ ਹੈ।
ਜੀ, ਬਠਿੰਡੇ ਦੇ ਵਿੱਚ ਵੀ ਜਿਹੜੇ ਇੰਸਟਾਗ੍ਰਾਮ ਤੇ ਫੇਸਬੁੱਕ ਅਕਾਊਂਟ ਹੈਗੇ, ਬਠਿੰਡੇ ਦੇ ਵਿੱਚ ਵੀ ਸਰੇਆਮ ਉਹ ਫੋਟੋਆਂ ਪਾ ਪਾ ਕੇ ਗੱਟੂਆਂ ਦੀ ਤੇ ਰੇਟ ਲਿਖ ਕੇ, ਮੋਬਾਈਲ ਨੰਬਰ ਲਿਖ ਕੇ ਮੈਂਸ਼ਨ ਕੀਤਾ ਹੋਇਆ ਹੈਗਾ। ਤਾਂ ਪੁਲਿਸ ਨੂੰ ਚਾਹੀਦਾ ਹੈਗਾ ਕਿ ਜਿਹੜਾ ਉਹਨਾਂ ਦਾ ਸਪੈਸ਼ਲ ਜਿਹੜਾ ਸੈੱਲ ਹੁੰਦਾ ਹੈਗਾ, ਜਿਹੜਾ ਇੰਟਰਨੈਟ ਦੇ ਉੱਤੇ, ਆਨਲਾਈਨ ਚੀਜ਼ਾਂ ਦੇ ਉੱਤੇ, ਅਪਰਾਧ ਦੇ ਉੱਤੇ ਨਿਗਾਹ ਰੱਖਦਾ ਹੈਗਾ, ਸਾਈਬਰ ਕ੍ਰਾਈਮ ਸੈੱਲ ਇਹਨਾਂ ਦਾ, ਉਹਨੂੰ ਬਸੰਤ ਤੱਕ ਖਾਸ ਕਰਕੇ ਉਹਨਾਂ ਨੂੰ ਕੋਈ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਮਾਮਲੇ ਦਰਜ ਕੀਤੇ ਜਾ ਰਹੇ ਹੈਗੇ ਆ, ਬਹੁਤ ਸਾਰੀ FIRs ਹੋ ਗਈਆਂ। ਹੁਣ ਤਾਂ ਜਿਹੜੇ ਕੋਈ ਆਸੇ-ਪਾਸੋਂ ਜਿਹੜੇ ਕੋਈ ਹੋਰ ਸਟੇਟਾਂ ਦੇ ਵਿੱਚੋਂ ਵੀ ਆ ਕੇ ਇੱਥੇ ਡੋਰ ਵੇਚਦੇ ਸੀਗੇ, ਉਹਨਾਂ ਤੇ ਵੀ ਮਤਲਬ ਪੁਲਿਸ ਦੀ ਪੂਰੀ ਤਿੱਖੀ ਅੱਖ ਹੈਗੀ ਹੈ ਤੇ ਉਹਨਾਂ ਨੂੰ ਪਕੜ ਰਹੇ ਹੈਗੇ ਆ। ਜਿਵੇਂ ਹਰਿਆਣਾ ਤੋਂ ਕਾਲਿਆਂਵਾਲੀ ਤੋਂ ਦੋ ਮੁੰਡੇ, ਬਿਲਕੁਲ ਆਨਲਾਈਨ ਜਿਹੜਾ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਬਕਾਇਦਾ ਜਿਨ੍ਹਾਂ ਦੀ ਸਹੀ ਆਈਡੀਜ਼ ਬਣੀ ਹੋਈ ਹੈ, ਮੁੰਡਿਆਂ ਦੀ ਆਪਦੀਆਂ ਫੋਟੋਆਂ ਵੀ ਆ, ਉਹ ਗੱਟੂ ਦੀ ਫੋਟੋਆਂ ਵੀ ਪਾ ਰਹੇ ਆ ਚਾਈਨਾ ਡੋਰ ਦੇ, ਤੇ ਬਰੋਬਰ ਉਹ ਆਪਦਾ ਮੋਬਾਈਲ ਨੰਬਰ ਮੈਂਸ਼ਨ ਕਰਕੇ ਰੇਟ ਵੀ ਲਿਖ ਰੱਖੇ ਹੈਗੇ ਆ ਵੀ ਜੇ ਕਿਸੇ ਨੂੰ ਚਾਹੀਦਾ ਹੈਗਾ ਤਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰੋ। ਇਹ ਬੜੀ ਸਾਡੇ ਲਈ ਮੰਦਭਾਗੀ ਗੱਲ ਹੈਗੀ ਹੈ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ ਉਹਨਾਂ ਦਾ ਸਾਈਬਰ ਸੈੱਲ ਹੈ, ਉਹ ਬਸੰਤ ਤੱਕ ਘੱਟੋ ਘੱਟ ਇਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖੇ ਤੇ ਤੁਰੰਤ ਜਿਹੜਾ ਹੈਗਾ, ਜਿਹੜਾ ਕੋਈ ਇਸ ਤਰ੍ਹਾਂ ਦੀ ਪੋਸਟ ਪਾਉਂਦਾ, ਆਨਲਾਈਨ ਡਿਲੀਵਰੀ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਿਹੜੀ ਹੈਗੀ ਹੈ, ਉਹ ਪੁਲਿਸ ਦੀ ਕੀਤੀ ਹੋਈ ਜਿਹੜੀ ਇੰਨੇ ਐਫਰਟਸ ਹੈ, ਉਹਨੂੰ ਵੀ ਮਿੱਟੀ ਪਲੀਤ ਕਰ ਰਹੇ ਹੈਗੇ ਆ ਇਸ ਤਰ੍ਹਾਂ ਦੇ ਲੋਕ। ਫਿਰ ਵੀ ਉਹ ਚਾਈਨਾ ਡੋਰ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਗਈ ਹੈ, ਜਿਹਦਾ ਰਿਜ਼ਲਟ ਸਾਨੂੰ ਅੱਜ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਵੀ ਅੱਜ ਜਿਹੜੀ ਮੋਸਟਲੀ ਪਤੰਗਬਾਜ਼ੀ ਹੋਈ ਹੈਗੀ ਅੱਜ ਦੇ ਦਿਨ, ਉਹ 90-95% ਲੋਕਾਂ ਦੇ ਹੱਥਾਂ ਦੇ ਵਿੱਚ, ਛੱਤਾਂ ਦੇ ਉੱਤੇ ਚਾਈਨਾ ਡੋਰ ਦੇ ਨਾਲ ਪਤੰਗ ਉੱਡ ਰਹੇ ਹੈਗੇ ਆ। ਤਾਂ ਸਾਈਬਰ ਸੈੱਲ ਨੂੰ ਵੀ ਚਾਹੀਦਾ ਹੈਗਾ ਵੀ ਪੁਲਿਸ ਆਪਦੇ ਸਾਈਬਰ ਸੈੱਲ ਨੂੰ ਸਟਰੋਂਗ ਕਰੇ।
ਇੱਕ ਐਮਐਲਏ ਨੇ ਵੀ ਇੱਕ ਮੈਸੇਜ ਦਿੱਤਾ, ਕਹਿੰਦਾ ਜੀ ਮੈਂ ਉਹ ਮੇਰੇ ਕੋਲ ਨਾ ਆਉਣ ਬੰਦੇ, ਮੈਂ ਉਹਨਾਂ ਦਾ ਕੋਈ ਮਦਦ ਨਹੀਂ ਕਰਦਾ ਜਿਹੜੇ ਚਾਈਨਾ ਡੋਰ।
ਜੀ ਬਿਲਕੁਲ, ਇਹ ਬਹੁਤ ਵਧੀਆ ਮੈਸੇਜ ਹੈ, ਕਿਉਂਕਿ ਇਹ ਚੀਜ਼ ਦੇਖਣ ਦੇ ਵਿੱਚ ਆਉਂਦੀ ਹੈ ਵੀ ਜਦੋਂ ਵੀ ਕਿਸੇ ਦੇ ਉੱਤੇ ਕੋਈ ਗੈਰ ਕਾਨੂੰਨੀ ਕੰਮ ਦਾ ਪਰਚਾ ਪੈ ਜਾਂਦਾ ਹੈਗਾ ਤੇ ਉਹ ਆਪਦੀ ਅਪਰੋਚ ਲੜਾਉਂਦਾ ਹੈਗਾ। ਹਰ ਕੋਈ ਐਮਐਲਏ ਦੇ ਕੋਲ ਵੀ ਜਾਂਦਾ ਹੈ, ਕਿਉਂਕਿ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਵੀ ਸਾਨੂੰ ਇਸ ਸੰਕਟ ਦੇ ਵਿੱਚੋਂ ਕੱਢੋ ਜੀ, ਅਸੀਂ ਤਾਂ ਪਹਿਲੀ ਵਾਰ ਕੀਤਾ ਹੈ ਜੀ, ਸਾਡਾ ਮੁੰਡਾ ਤਾਂ ਪਹਿਲਾਂ ਇਸ ਤਰ੍ਹਾਂ ਦੇ ਕੰਮ ਹੀ ਨਹੀਂ ਕਰਦਾ ਸੀ, ਇਹ ਕਿਸੇ ਦੇ ਮਗਰ ਲੱਗ ਗਿਆ ਜੀ, ਥੋੜੀ ਜੀ ਸੀਗੀ ਜੀ, ਉਹਦੀ ਜ਼ਿੰਦਗੀ ਖਰਾਬ ਹੋ ਜੂਗੀ। ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਲੋਕ ਜਾਂਦੇ ਹੈਗੇ ਆ। ਹਾਲਾਂਕਿ ਇਹ ਸਾਰਿਆਂ ਨੂੰ ਪਤਾ ਹੈ ਵੀ ਇਹ ਜਿਹੜਾ ਗੈਰ ਕਾਨੂੰਨੀ ਕੰਮ ਹੈ, ਪਰ ਜਦੋਂ ਫੜੇ ਜਾਂਦੇ ਆ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਹੀ ਹੁੰਦੀਆਂ। ਤੇ ਐਮਐਲਏ ਦੇ ਕੋਲ, ਜਿਹੜਾ ਵੀ ਐਮਐਲਏ ਹੁੰਦਾ ਉਹਦੇ ਕੋਲ ਵੀ ਜਾਂਦੇ ਹੀ ਜਾਂਦੇ ਹੈਗੇ ਆ। ਪਹਿਲਾਂ ਵੀ ਦੇਖਣ ਦੇ ਵਿੱਚ ਆਇਆ ਹੈਗਾ ਤੇ ਐਮਐਲਏ ਸਾਹਿਬ ਨੇ ਵੀ ਬਹੁਤ ਵਧੀਆ ਮੈਸੇਜ ਦਿੱਤਾ ਹੈਗਾ। ਸਖਤ ਸ਼ਬਦਾਂ ਦੇ ਵਿੱਚ ਜਿਹੜੀ ਇਹ ਗੱਲ ਕਹੀ ਹੈਗੀ ਹੈ ਵੀ ਜੇ ਕੋਈ ਚਾਈਨਾ ਡੋਰ ਨਾਲ ਫੜਿਆ ਗਿਆ, ਪਰਚਾ ਪੈ ਗਿਆ, ਤਾਂ ਉਹਨਾਂ ਕੋਲ ਸਿਫਾਰਿਸ਼ ਵਾਸਤੇ ਨਾ ਆਵੇ। ਬਹੁਤ ਚੰਗੀ ਗੱਲ ਹੈ।
ਡਰੋਨ ਵੀ ਲਏ ਜਾ ਸਕਦੇ ਆ ਬਸੰਤ ਪੰਚਮੀ
ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਅਸੀਂ ਬਠਿੰਡੇ ਤੋਂ ਇਲਾਵਾ ਨਾ, ਮਤਲਬ ਬਠਿੰਡੇ ਵਿੱਚ ਤਾਂ ਹਾਲੇ ਅਸੀਂ ਦੇਖਿਆ ਨਹੀਂ ਡਰੋਨ ਵਾਲਾ ਸਿਸਟਮ, ਲੇਕਿਨ ਲੁਧਿਆਣੇ ਵਾਲੀ ਸਾਈਡ, ਜਲੰਧਰ ਵਾਲੀ ਸਾਈਡ ਕਈ ਥਾਵਾਂ ਦੇ ਉੱਤੇ ਇਹਨਾਂ ਨੇ ਡਰੋਨ ਵਾਲਾ ਸਿਸਟਮ ਕੀਤਾ ਹੈਗਾ। ਅਦਰ ਸਟੇਟਸ ਯੂਪੀ ਤੇ ਦਿੱਲੀ ਵਗੈਰਾ ਦੇ ਵਿੱਚ ਵੀ ਡਰੋਨ ਦੇ ਸਿਸਟਮ ਦੇ ਨਾਲ ਭੇਜ ਕੇ ਤੇ ਲੋਕਾਂ ਦੇ ਉੱਤੇ ਕਾਰਵਾਈ ਹੋਈ ਹੈਗੀ ਹੈ। ਬਹੁਤ ਵਧੀਆ ਉਪਰਾਲਾ ਹੈਗਾ ਪੁਲਿਸ ਦਾ ਇਹ, ਤੇ ਬਠਿੰਡਾ ਪੁਲਿਸ ਨੂੰ ਵੀ ਛੇਤੀ ਸ਼ੁਰੂ ਕਰਨਾ ਚਾਹੀਦਾ ਹੈਗਾ।
ਤੁਹਾਡੀ ਵੀ ਨਜ਼ਰ ਰਹੂਗੀ ਸੋਨੂ ਜੀ, ਜਿਹੜੀ ਬਸੰਤ ਪੰਚਮੀ ਨੂੰ ਤੁਹਾਡੇ ਵਲੰਟੀਅਰ ਤੇ ਤੁਸੀਂ?
ਦੇਖੋ ਜੀ, ਸਾਡਾ ਤਾਂ ਕਈ ਸਾਲਾਂ ਦਾ ਅਭਿਆਨ ਚੱਲ ਰਿਹਾ, ਅਸੀਂ ਤਾਂ 2007 ਤੋਂ ਹੀ ਇਸ ਚੀਜ਼ ਦੇ ਵਿੱਚ ਮਗਰ ਲੱਗੇ ਹੋਏ ਹਾਂ। ਸਾਨੂੰ ਤਾਂ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਤੁਰੰਤ ਇਨਫੋਰਮੇਸ਼ਨ ਦਿੰਦੇ ਹੈਗੇ ਆ। ਉਸ ਥਾਂ ਦੇ ਉੱਤੇ ਪੁਲਿਸ ਰੇਡ ਵੀ ਕਰਦੀ ਹੈਗੀ ਹੈ ਤੇ ਕਈ ਥਾਵਾਂ ਦੇ ਉੱਤੇ ਪਰਚੇ ਵੀ ਦਿੱਤੇ ਜਾ ਚੁੱਕੇ ਹੈਗੇ ਆ। ਅਸੀਂ ਤਾਂ ਮਤਲਬ ਲੱਗੇ ਹੀ ਹੋਏ ਹੈਗੇ ਆ ਇਸ ਕੰਮ ਦੇ ਵਿੱਚ, ਅਸੀਂ ਨਹੀਂ ਪਿੱਛੇ ਹਟਦੇ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਇਸ ਨੂੰ
ਜੀ, ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਵੀ ਐਡੀ ਖਤਰਨਾਕ ਡੋਰ ਹੈ, ਇਹ ਖੁਸ਼ੀਆਂ ਦਾ ਇੱਕ ਤਿਉਹਾਰ ਹੈ ਵੀ ਆਪਾਂ ਸੈਲੀਬ੍ਰੇਟ ਕਰਨਾ, ਖੁਸ਼ੀ ਮਨਾਣੀ ਹੁੰਦੀ ਹੈ। ਲੋਕ ਡੀਜੇ ਵਗੈਰਾ ਲਾਉਂਦੇ ਆ, ਪੀਲੇ ਚੌਲ ਬਣਦੇ ਹੈਗੇ ਬਸੰਤ ਵਾਲੇ ਦਿਨ, ਲੋਕਾਂ ਦੇ ਘਰੇ ਹਲਵਾ ਬਣਦਾ ਹੈਗਾ, ਸਾਰੇ ਇੰਜੋਏ ਕਰਦੇ ਆ ਨੱਚ ਗਾ ਕੇ। ਤੇ ਜੇ ਕਿ ਤੁਹਾਡੇ ਕਿਸੇ ਚਾਈਨਾ ਡੋਰ ਵਾਲੇ ਪਤੰਗ ਦੇ ਨਾਲ ਜੇ ਕੋਈ ਬੰਦੇ ਦੀ ਮੌਤ ਹੋ ਜਾਂਦੀ ਹੈ, ਇੱਕ ਪਰਿਵਾਰ ਦਾ ਜੀ ਚਲਾ ਜਾਂਦਾ ਹੈਗਾ, ਸਾਰੀ ਜ਼ਿੰਦਗੀ ਤੁਸੀਂ ਉਸ ਨੂੰ ਐਡੇ ਸੋਹਣੇ ਤਿਉਹਾਰ ਦੇ ਨਾਲ ਤੁਸੀਂ ਨਫ਼ਰਤ ਪਵਾ ਰਹੇ ਹੋ। ਸਾਨੂੰ ਤਾਂ ਡਰ ਹੈ ਜੇ ਐਂ ਕੰਟਰੋਲ ਨਾ ਹੋਇਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ।